ਮਸਲੀਨ ਦਾ ਸੂਟ ਦੁਪੱਟਾ ਨਾਲ ਫੁੱਲ ਪਿਓਰ, ਉੱਤੋਂ ਕਢਾਈ, ਰੇਟ ਨਾ 600 ਨਾ 700, 350 ਰੁਪਏ।
ਬੁਟੀਕ ਪੀਸ।
ਪਿਓਰ ਵੈਲਵਟ ਦੇ ਸੂਟ ਭਾਜੀ 300-300 ਰੁਪਏ ਕਰਤੇ ਆ, ਰੰਗ ਇਹਨਾਂ 'ਚ ਵੀ ਮਿਲ ਜਾਣਗੇ। ਪ੍ਰੋਪਰ ਘੇਰੇ ਦੇ ਹੈਂਡ ਵਰਕ, ਕੱਟ ਵਰਕ ਦਾ ਦੁਪੱਟਾ, ਉਹ ਵੀ ਪੂਰਾ ਹੈਂਡ ਵਰਕ। ਤੇ ਇਹ ਸੂਟ ਵੀ ਆਪਾਂ ਕਰਤਾ 450 ਰੁਪਏ, 500 ਰੁਪਏ ਦਾ ਸੂਟ ਕਰ।
ਜਿਹੜਾ ਬਾਜ਼ਾਰ 'ਚ ਤੁਸੀਂ 1500 ਦਾ ਇੱਕ ਸੂਟ ਲੈਣਾ, ਇੱਥੇ 1500 ਦੇ ਤਿੰਨ ਸੂਟ ਮਿਲਣੇ ਆ।
ਫੁੱਲ ਪਿਓਰ ਦਾ ਦੁਪੱਟਾ ਨਾਲ, ਫੁੱਲ ਪਿਓਰ ਚੈਲੰਜ ਹੈ।
ਭਾਵੇਂ ਪਾਰਟੀ ਤੇ ਜਾਓ ਸੂਟ ਪਾ ਕੇ।
ਹਾਂਜੀ, ਆ ਲਓ 300 ਰੁਪਏ ਲੈ। ਇਦਾਂ ਦੇ ਢਾਈਆਂ ਢਾਈ ਦੁਪੱਟੇ, ਠੀਕ ਹੈ।
ਜੀ।
ਮਲਟੀ ਕਲਰ ਚਾਰਟ 450 ਰੁਪਏ ਦਾ ਸੂਟ ਮੋਰ ਵਾਲਾ।
ਲਓ, 450 ਰੁਪਏ ਦਾ ਸੂਟ ਆ। ਕਿੰਨਾ?
ਔਰਗੈਂਜ਼ਾ ਦੇ ਹੈਂਡ ਵਰਕ ਦੇਖ ਲਓ, ਦੁਪੱਟਾ ਨਾਲ ਪਿਓਰ ਦਾ ਆਊਗਾ, ਰੰਗ ਇਹ 'ਚ ਚਾਰ ਆਣਗੇ।
ਹਾਂਜੀ, 2000 ਰੁਪਈਆ ਕਿ 1500 ਰੁਪਈਆ?
ਕੀ ਆਣਗੇ? 500 ਰੁਪਏ ਦਾ ਸੂਟ ਕਰਤਾ। ਪਿਓਰ ਬਰਬਰੀ ਦੇ ਸੂਟ ਹੈਂਡ ਵਰਕ ਦੇ ਨਾਲ, ਚੁੰਨੀਆਂ ਫੁੱਲ ਪਿਓਰ ਦੀਆਂ, ਰੇਟ 600 ਰੁਪਿਆ, ਰੰਗ ਚਾਰ, ਕੱਲਾ ਸੂਟ ਕੋਰੀਅਰ। ਇਹੀ 1600, ਇਹੀ 2000, ਤੇ ਆਪਾਂ ਦੇਣ ਜਾ ਰਹੇ ਹਾਂ 800 ਰੁਪਏ ਦਾ ਸੂਟ, ਪਿਓਰ ਓਰੀਜਨਲ ਗਲਾਸ ਦੇ ਸੂਟ, ਉਹ ਵੀ ਡਿਜੀਟਲ ਦੇ ਵਿੱਚ।
2650, 2850 ਇਹ ਰੇਟ ਆ।
ਆ ਲੋ ਬਾਬੇ ਦੀ ਹੱਟੀ ਤੇ 1300-1300 ਰੁਪਏ ਚ ਕਰਤੇ ਆ ਭਾਜੀ।
ਚਲੋ
ਪਿਓਰ ਬਰਬਰੀ ਦਾ ਸੂਟ, ਪੂਰਾ ਫਰੰਟ ਦੇਖੋ ਕੱਢਿਆ ਹੋਇਆ, ਨਾ ਤਾਂ 1195 ਤੇ ਨਾ 1295, 500 ਰੁਪਏ ਦਾ ਕਰਤਾ, ਜਲਵਾ ਕਰਤਾ, ਧਮਾਕਾ ਕਰਤਾ ਜੀ।
ਜੀ। ਹਾਂਜੀ, ਆਹ 500 ਦਾ ਸੂਟ ਕਰਤਾ।
ਪੀਸ ਦੇਖੋ ਤੁਸੀਂ, ਲੁੱਕ ਦੇਖੋ ਬਣੀ ਹੋਈ, ਪਾਰਟੀ ਵੇਅਰ ਸੂਟ, ਰੰਗ ਆਣਗੇ ਚਾਰ, 500 ਰੁਪਏ ਦਾ ਸੂਟ ਕਰਤਾ, ਰੰਗ ਚਾਰ।
ਇੱਥੇ ਕੋਈ ਇਦਾਂ ਦੀ ਸ਼ਰਤ ਨਹੀਂ ਵੀ ਸੈੱਟ ਬਾਈ ਸੈੱਟ ਲੈਣਾ ਪੈਣਾ ਜਾਂ ਕਿੱਦਾਂ?
ਕੋਈ ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਸੂਟ ਕੋਰੀਅਰ ਕਰਾ ਲਓ ਜੀ। ਆ ਲੋ ਪਿਓਰ ਵੈਲਵਟ ਦੇ ਸੂਟ ਭਾਜੀ 300-300 ਰੁਪਏ ਕਰਤੇ ਆ, 15 15 16 ਸੂਟ 500-500 ਰੁਪਏ ਕਰਤਾ।
ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰ ਦਾ ਫਾਇਦਾ, ਪਰ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਉਹਨਾਂ ਨੂੰ ਖੁੱਲਾ ਸੱਦਾ, ਆ ਜਾਓ।
ਆ ਉੱਤੋਂ ਕਢਾਈ ਐਦਾਂ ਦੀ, ਤੇ ਰੇਟ ਨਾ 600 ਨਾ 700, 350 ਰੁਪਏ ਦਾ ਸੂਟ।
ਬੁਟੀਕ ਪੀਸ। ਹਾਂਜੀ,
ਪਿਓਰ ਬਰਬਰੀ ਦੇ ਉੱਪਰ ਕੰਮ ਦੇਖ ਲਓ, ਦੁਪੱਟਾ ਦੇਖ ਲਓ ਹਾਈ ਕਲਾਸ, ਤੇ ਰੇਟ ਕਰਤਾ 500।
ਸੋ ਇਹਦੇ
ਚੀਜ਼ਾਂ ਦੇਖੋ, ਕਲਰ ਚਾਰਟ ਦੇਖੋ, ਮੈਂ ਕਹਿੰਦਾ ਇੱਕ ਤੋਂ ਇੱਕ ਧਮਾਕਾ ਦੇਖੋ। ਤੇ ਇਹ ਸੂਟ ਵੀ ਆਪਾਂ ਕਰਤਾ 450 ਰੁਪਏ, ਫੁੱਲ ਪਿਓਰ ਚੈਲੰਜ ਹੈ।
ਭਾਵੇਂ ਪਾਰਟੀ ਤੇ ਜਾਓ ਸੂਟ ਪਾ ਕੇ।
ਹਾਂਜੀ, ਆ ਲਓ 300 ਰੁਪਏ ਲੈ ਜਾਓ। ਆਹ ਹੋਲਸੇਲਰ ਵੀ ਰੋਲਾ ਪਾਂਡੇ ਆ, 1500 ਦੇ ਦੋ, 1500 ਦੇ ਦੋ, 450 ਰੁਪਏ ਸੂਟ, ਫੋਟੋ ਖਿੱਚ ਲਓ।
1200। ਹਾਂਜੀ, ਜਿਹੜੇ 8-800 1000 ਦਾ ਸੂਟ ਇੱਥੋਂ ਤੁਸੀਂ ਲੈ ਜਾਓ 450 ਦਾ ਇੱਕ ਤੇ 900 ਦੇ ਦੋ ਸੂਟ ਕੱਪੜਾ।
ਆਹ ਦੇਖੋ 450। ਆਹ ਦੇਖੋ ਮੋਰਾਂ ਵਾਲੇ ਸੂਟ, ਗਲੇ ਕੱਢੇ ਹੋਏ, ਘੇਰੇ ਕੱਢੇ ਹੋਏ, ਭਾਜੀ ਰੇਟਾਂ ਦੇ ਵੱਡੇ ਫਾਇਦੇ ਕਰਤੇ ਆ। ਮਲਟੀ ਕਲਰ ਚਾਰਟ 450 ਰੁਪਏ ਦਾ ਸੂਟ ਮੋਰ ਵਾਲਾ,
ਲਓ, 450 ਰੁਪਏ ਦਾ ਸੂਟ ਆ
ਇੱਕ ਨੰਬਰ ਕੁਆਲਿਟੀ ਦੇ ਇੱਕ ਨੰਬਰ ਡਿਜ਼ਾਈਨ, 450 ਰੁਪਏ ਕਰਤਾ ਜੇ।
ਜੀ।
ਜਲਦੀ ਜਲਦੀ ਆ ਜਾਓ ਬਾਬੇ ਦੀ ਹੱਟੀ ਤੇ। ਆਹ ਦੇਖੋ ਪੀਸ, ਮੈਂ ਕਹਿੰਦਾ ਔਰਗੈਂਜ਼ਾ ਦੇ ਹੈਂਡ ਵਰਕ ਦੇਖ ਲਓ,
2000 ਰੁਪਈਆ ਕਿ 1500 ਰੁਪਈਆ?
500 ਰੁਪਏ ਦਾ ਸੂਟ ਕਰਤਾ। ਐਦਾਂ ਦੇ ਸੌਦੇ, ਪਿਓਰ ਬਰਬਰੀ ਦੇ ਸੂਟ ਹੈਂਡ ਵਰਕ ਦੇ ਨਾਲ, ਚੁੰਨੀਆਂ ਫੁੱਲ ਪਿਓਰ ਦੀਆਂ, ਰੇਟ 600 ਰੁਪਿਆ, ਰੰਗ ਚਾਰ, ਕੱਲਾ ਸੂਟ ਕੋਰੀਅਰ।
ਹਾਂਜੀ,
ਆਹ ਦੇਖੋ ਸਲਵਾਰ ਦੇ ਪਹੁੰਚੇ, ਕਢਾਈ ਕੀਤੇ ਹੋਏ। ਐਦਾਂ ਦੀ ਕੰਟਰਾਸਟ ਆ ਗਈ ਸ਼ਰਟ, ਕਿਆ ਬਾਤ ਹੈ। ਨਾਲ ਆ ਗਿਆ ਡਿਜ਼ਾਈਨਰ ਪਿਓਰ ਦਾ ਦੁਪੱਟਾ। ਆ ਸ਼ੋਰੂਮਾਂ 'ਚ 12 12 15 1500, ਇੱਥੇ 600 ਰੁਪਏ ਦਾ ਸੂਟ ਹੈ।
ਦੇਖੋ
ਪਿਓਰ ਹੈਂਡ ਵਰਕ ਦਾ ਸੂਟ ਪ੍ਰੋਪਰ ਹੈਵੀ ਕੱਢਿਆ ਹੋਇਆ।
ਜੀ,
ਇਹੀ 1600, ਇਹੀ 2000 ਤੇ ਆਪਾਂ ਦੇਣ ਜਾ ਰਹੇ ਹਾਂ 800 ਰੁਪਏ ਦਾ ਸੂਟ।
ਹੁਣ ਚੈੱਕ ਕਰ ਲਓ ਜੀ, ਫੋਟੋ ਵੀਡੀਓ ਬਣਾ ਲਓ, ਜੇ ਕੋਈ 800 ਚ ਦੇ ਦੇਵੇ।
ਭਾਈ ਜਲਦੀ ਜਲਦੀ ਕਰ ਲਓ ਵਿਜ਼ਿਟ ਬਾਬੇ ਦੀ ਹੱਟੀ ਦਾ ਨੰਬਰ ਹੈ 9888804723। ਜਲਦੀ ਜਲਦੀ ਆ ਜਾਓ, ਜਲੰਧਰ ਬੱਸ ਅੱਡੇ ਦੇ ਬਿਲਕੁਲ ਸਾਹਮਣੇ।